ਤੁਸੀਂ ਨਾ ਨਿਕਲ ਜਾਵੇ ਭੀੜ 'ਚ ਭਰਾਵਾ।
ਮੈਂ ਤਾਂ ਪਰਸ ਲੈ ਕੇ ਨਹੀਂ ਆਇਆ, ਮੈਨੂੰ ਪਹਿਲਾਂ ਹੀ ਪਤਾ ਸੀ।
ਇੱਥੇ ਫਗਵਾੜਾ ਪਹੁੰਚੇ ਤੇ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਇੱਕ ਵਿਸ਼ੇਸ਼ ਸਮਾਗਮ ਦੇ ਵਿੱਚ
ਮੇਰਾ ਖਿਆਲ
ਹਾਂ, ਬਹੁਤ ਵਧੀਆ।
Sir, side please.
ਨਾਲ ਨਾਲ ਫੜਾਈ ਜਾਵੇ ਆਪਾਂ।
ਚਲੋ ਬਈ, ਚਲੋ ਚਲੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੇਂਦਰੀ
ਚਲ ਆ ਜਾਊਗਾ ਕਿਤੇ ਹੋਰ ਪਾਸੇ ਆਉਣਾ।
ਯੂਨੀਵਰਸਿਟੀ ਦੇ
ਓਮ ਬਿਰਲਾ ਜੀ, ਸਾਡੇ ਲੋਕ ਸਭਾ ਦੇ ਸਪੀਕਰ, ਜਿਹੜੇ ਫਗਵਾੜਾ ਆਉਣ ਤੇ ਸਾਡੇ ਮਾਨਨੀਯ ਸ੍ਰੀ ਸੋਮ ਪ੍ਰਕਾਸ਼ ਜੀ ਕਹਿਣ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ, ਮਹਿਲਾ ਨੇ ਬੜੀ ਸਵਾਗਤ ਕੀਤਾ ਔਰ ਹੁਣ ਇਸ ਤੋਂ ਬਾਅਦ ਲਵਲੀ ਦੇ ਵਿੱਚ ਆ ਰਹੇ, ਉਸ ਤੋਂ ਬਾਅਦ
ਸਾਡੇ ਦੇਸ਼ ਦੇ ਮਾਣਯੋਗ ਲੋਕ ਸਭਾ ਦੇ ਸਪੀਕਰ ਸਾਹਿਬ ਸ਼੍ਰੀ ਓਮ ਬਿਰਲਾ ਜੀ ਫਗਵਾੜਾ ਵਿਖੇ ਜੋ ਸਟੇਸ਼ਨ ਤੇ ਅੱਜ ਆਏ ਆ, ਕਿਸੇ ਕਾਰਜਕ੍ਰਮ ਦੇ ਵਿੱਚ ਅੱਜ ਫਗਵਾੜਾ ਆਏ ਸੀਗੇ, ਸੋ ਉਹਨਾਂ ਦਾ ਸਵਾਗਤ ਕਰਨ ਦੇ ਤੌਰ ਤੇ ਅਸੀਂ ਮੰਡਲ ਅਧਿਅਕਸ਼ ਸ਼੍ਰੀ
ਹਾਂਜੀ ਮੈਮ। ਲੋਕ ਸਭਾ ਸਪੀਕਰ ਸ਼੍ਰੀ ਓਮ ਬਿਰਲਾ ਜੀ ਫਗਵਾੜਾ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਔਰ ਵਰਕਰਾਂ 'ਚ ਵੱਖਰਾ ਹੀ ਉਤਸ਼ਾਹ ਸੀ ਜਿਹੜਾ ਦੇਖਣ ਨੂੰ ਮਿਲਿਆ।
ਨੂੰ ਤਾਂ ਹੋ ਜਾਓ।
ਫਾਇਦਾ ਹੀ ਨਹੀਂ ਹੈਗਾ।
ਆਜੋ, ਆਜੋ, ਪਲੀਜ਼ ਥੋੜਾ ਅੱਗੇ ਹੋਈ ਜਾਓ, ਅੱਗੇ ਹੋਈ ਜਾਓ। ਆਜੋ, ਆਜੋ, ਆਜੋ।
ਨਿੱਕੀ ਭੈਣ ਨੇ ਸਾਰਾ ਕੁਝ ਖਰਾਬ ਕਰਤਾ।
ਸਾਰਾ ਕੰਮ ਖਰਾਬ।
ਪਿੱਠ ਹੀ ਆਈ ਜਾਂਦੀ। ਮੈਡਮ, ਸਾਈਡ ਤੇ ਹੋ ਜਾਓ ਹੁਣ, ਇਦਾਂ ਨਹੀਂ ਹਲਣਾ।